ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਅੱਜ ਹੈ ਦਿਨ ਐਤਵਾਰ ਦਾ ਤੇ ਆਪਾਂ ਆਪਣੇ ਕੰਮ ਕਾਰ ਤਾਂ ਕਾਫੀ ਟਾਈਮ ਦੇ ਸਟਾਰਟ ਨੇ। ਤੇ ਇੱਧਰ ਬੀਬੀ ਦੇਖੋ, ਬੀਬੀ ਨੇ ਆਲੂ ਵਗੈਰਾ ਛਿੱਲ ਤੇ ਉਬਾਲਤੇ ਸੀਗੇ ਪਹਿਲਾਂ, ਮੈਂ ਰੱਖਤੇ ਸੀ ਉਬਲਨੇ ਤੇ ਅੱਜ ਬਣਨਗੇ ਆਲੂਆਂ ਵਾਲੇ ਪਰੌਂਠੇ। ਛੁੱਟੀ ਵਾਲੇ ਦਿਨ ਹੀ ਬਸ ਇਸ ਚੀਜ਼ ਖਾਣ ਪੀਣ ਦਾ ਲਾਲਚ ਹੁੰਦਾ। ਤੇ ਬੀਬੀ ਨੇ ਆਪਦੀ ਡਿਊਟੀ ਨਿਭਾਤੀ। ਬੀਬੀ ਕਹਿੰਦੀ ਹੁਣ ਮੇਰੇ ਕੱਟ ਕੇ ਦੇ ਨੌ। ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਸਿਰ ਤੇ ਲਾ ਕੇ ਦੇ ਤੇਲ, ਕਿਉਂਕਿ 10 ਦਿਨ ਹੋ ਗਏ ਸਿਰ ਨੂੰ ਤੇਲ ਆ ਜਿਹੜਾ ਚਹਾ ਕੇ ਨਹੀਂ ਦੇਖਿਆ ਗਾ। ਤੇ ਹੁਣ ਫਿਰ ਮੈਂ ਦਹੀਂ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਵਿੱਚ ਐਲੋਵੇਰਾ ਪਾ ਕੇ ਲਵਾਉਣੀ ਆ, ਜਿਹਦੇ ਨਾਲ ਨਾਲ ਤਾਂ ਵਾਲ ਜੇ ਸੌਫਟ ਹੋ ਜਾਣਗੇ, ਨਾਲੇ ਸਿੱਕਰੀ ਵਗੈਰਾ ਇੰਨੀ ਕੁ ਜ਼ਿਆਦਾ ਹੋਈ ਪਈ ਹੈ ਨਾ ਤੇ ਉਹ ਘਟ ਜੂਗੀ। ਇੰਨੀ ਕਦੇ ਵੀ ਨਹੀਂ ਹੋਈ ਸੀ ਸਿਰ ਦੇ ਵਿੱਚ ਸਿੱਕਰੀ ਜਿੰਨੀ ਐਤਕੀ ਹੈ ਨਾ, ਜਵਾਕਾਂ ਦੀ ਜਿਵੇਂ ਪੈ ਜਾਂਦੀ ਹੁੰਦੀ ਹੈ, ਉੱਦਾਂ ਖਲੇਪੜੀ ਬਣੇ ਪਏ। ਹੁਣ ਮੈਂ ਦਹੀਂ ਵਗੈਰਾ ਪਾ ਲਾਂ, ਫਿਰ ਲਾਉਣੇ ਸਿਰ ਤੇ।
ਮੇਰੀ ਗੱਲ ਸੁਣ, ਲੱਸੀ ਲੁੱਸੀ ਹੈਗੀ ਆ? ਪੀ ਕੇ ਘੁੱਟ।
ਲੱਸੀ ਤਾਂ ਹੈਗੀ ਆ।
ਅਜੇ ਤਾਂ ਗੜਕੀ ਨਹੀਂ ਹੋਣੀ ਮੈਨੂੰ ਲੱਗਦਾ।
ਕਾਹਦੇ ਨਾਲ?
ਕੀ ਨਹੀਂ ਹੋਣੀ ਇਹਨੇ।
ਮੰਮੀ, ਆਲੂ।
ਤਾਂ ਰੋਟੀਆਂ ਨੂੰ 12 ਵਜੇ ਆਊਗੀ ਬਿਜਲੀ ਦੀਆਂ ਨੂੰ।
ਹੈਂ?
ਉਹ ਭੁੱਜੀ ਜੀ ਨਹੀਂ ਉਹ।
ਆਉਰੇ ਕਰੀ ਬੀਬੀ।
ਆਉਂਦਾ ਤਾਂ ਨਹੀਂ ਹੋਣਾ।
ਲੱਗਿਆ ਪਿਆ।
ਲੱਸੀ ਪਾ ਦੇ ਗਲਾਸ।
ਲਓ ਜੀ, ਐਲੋਵੇਰਾ ਹੁਣ ਆਪਾਂ ਕੰਘੇ ਨਾਲ ਇਹਦੀ ਝੱਗ ਜੀ ਬਣਾ ਲਈ। ਬਹੁਤ ਟਾਈਮ ਹੋ ਗਿਆ, ਕਦੇ ਸਿਰ ਤੇ ਕੁਛ ਲਾਇਆ ਹੀ ਨਹੀਂ। ਇੱਕ ਪਾਸੇ ਆਪਾਂ ਕੱਟ ਦਿੰਨੇ ਇਹਦਾ ਪੱਤ ਜਾ, ਨਹੀਂ ਤਾਂ ਇਹਦੀਆਂ ਫਾੜੀਆਂ ਜੀਆਂ ਬਣ ਜਾਂਦੀਆਂ।
ਤੇਰੇ ਸਾਹਮਣੇ ਕਹਿੰਦੇ ਲੱਗਿਆ।
ਜਦੋਂ ਆਪਾਂ ਕੰਘੇ ਨਾਲ ਐ ਕਰ ਦਿੰਦੇ ਆ ਨਾ, ਫਿਰ ਸਿਰ ਤੇ ਫਾੜੀਆਂ ਜੀਆਂ ਜਿਵੇਂ ਹੁੰਦੀਆਂ ਵੀ ਉਹ ਨਹੀਂ ਐ, ਵਧੀਆ ਝੱਗ ਜੀ ਬਣ ਜਾਂਦੀ ਆ। ਬੀਬੀ ਤੇ ਇੱਥੋਂ ਹੀ ਲਵਾਉਣਾ ਬੀਬੀਏ। ਹੁਣ ਮੈਨੂੰ ਐ ਨਹੀਂ ਪਤਾ ਵੀ ਦਿਖਾਈ ਦੇ ਰਿਹਾ ਇਹਦੇ 'ਚ ਕਿ ਨਹੀਂ।
ਦਹੀਂ ਪਾ ਦਿੰਦੀ, ਇਹ ਤਾਂ ਕਰਾਉਣਾ ਸੀ। ਉਹ ਤੇ ਲੈ ਕੇ ਘਰੇ ਗਈ ਕੱਲ੍ਹ ਵੀ ਆਈ ਸੀ। ਆਂਹਦੀ ਮੈਨੂੰ ਉਹ ਛੱਡ ਕੇ ਆਂਦਾ ਪਾਲੇ ਨੇ। ਉਹਨਾਂ ਦਾ ਮੁੰਡਾ ਕਿ ਚੀਕਾਂ ਮਾਰੇ ਉਹਨੂੰ ਵੇਖ ਵੇਖ ਕੇ।
ਅੱਛਾ।
ਤੇ ਤੂੰ ਆਂਹਦੀ ਤੇਰੇ ਵਾਲੀ ਆਂਹਦੀ ਤੂੰ ਆ ਜਾ ਕਰ, ਸਾਡੇ ਮੁੰਡੇ ਨਾਲ ਖੇਡ ਜਾ ਕਰ। ਇਹਨਾਂ ਦੀ ਤਾਂ ਹੈ ਹੀ ਨਹੀਂ ਜੇ ਹੁੰਦੀ ਤਾਂ।
ਫਿਰ ਉੱਧਰ ਵਗ ਗਈ।
ਦੋ ਵਾਰੀ ਬਾਹਰ ਆਈ ਹੈ, ਕੱਲੀ ਫਿਰਦੀ ਹੈ।
ਫਿਰ ਐਂ ਕਰਾਂਗੇ ਨਾ ਮੰਮੀ, ਮੇਰੀ ਸਕੀਮ ਇਹ ਆ ਵੀ ਨਾਲੇ ਤਾਂ ਇਹਦੀ ਹੋ ਲਿਆਉਣੀ ਆ, ਫਿਰ ਆਪਾਂ ਉੱਥੇ ਜਾ ਕੇ ਕਰਨ ਆ ਕੇ ਫੜਾ ਕੇ ਉਹਨੂੰ ਗਗਨ ਨੂੰ।
ਰਾਤ ਦੇ ਤਾਂ ਗਏ ਨਹੀਂ ਕੋਈ ਵੇਖਣ ਮੋਟਰ।
ਲਵਾ ਕੇ ਆਪਾਂ ਅੱਧੇ ਘੰਟੇ ਚ ਮੁੜ ਆਵਾਂਗੇ। ਹੈਂ? ਘੰਟੇ ਚ ਮੁੜ ਆਵਾਂਗੇ।
ਲਓ।
ਵੀ ਫਿਰ ਆ ਕੇ ਉਹਨੇ ਵੀ ਉਹ ਨੇੜੇ ਨੇੜੇ ਵਾਲੀ ਇਕੱਠੀ ਕਰ ਲੂਗਾ ਜਿੰਨੀ ਉਹ ਤੋਂ ਹੋਈ, ਮੁੜ ਕੇ ਦੂਰ ਵਾਲੀ ਉਹਦੇ ਨਾਲ ਮੈਂ ਜਾ ਕੇ ਕਰਾ ਲੂੰਗਾ ਦੁਪਹਿਰੇ।
ਇਦਾਂ ਕਰਕੇ ਝੱਗ ਬਣ ਗਈ ਹੁਣ ਇਹਦੀ ਐਵੇਂ। ਹੁਣ ਦਹੀਂ ਪਾ ਕੇ ਲਿਆਵਾਂ ਇਹਦੇ 'ਚ ਮੈਂ।
ਹਨਾ?
ਹੈਂ?
ਫਿਰ ਮੈਂ ਕਿਹਾ ਪਹਿਲਾਂ ਨੂੰ ਬਣਾਉਣ ਰਹਿਣ ਦਿੰਦੇ ਆ।
ਲਓ ਜੀ, ਆਹ ਵਾਲਾ ਜਿਹੜਾ ਐਦਾਂ ਲੇਟ ਜੀ ਬਣ ਗਈ, ਯਾਨੀ ਕਿ ਤਿੰਨੇ ਚੀਜ਼ਾਂ ਦਾ, ਐਲੋਵੀਰਾ, ਦਹੀਂ ਤੇ ਸਰੋਂ ਦਾ ਤੇਲ। ਬੀਬੀ ਨੂੰ ਕਹਿਣੀ ਆ ਵੀ ਹੁਣ ਸਮਾਰ ਕੇ ਜ਼ੋਰ ਜੇ ਨਾਲ ਝੱਸ ਦੇ ਤੇਲ, ਜਿਹੜਾ ਵਧੀਆ ਸੈੱਟ ਹੋ ਜੇ ਮੇਰਾ ਸਿਰ। ਬੀਬੀ 'ਚ ਹੁਣ ਹਿੰਮਤ ਨਹੀਂ ਹੈਗੀ ਹੱਥਾਂ।
ਇਹ ਕਾਹਦੇ ਕਰਕੇ ਹੁੰਦਾ? ਕਰ ਕਰਕੇ?
ਹਾਂ, ਕਰਜੀ ਜ਼ਿਆਦੇ ਹੈ ਤੇ ਇੱਕ ਪਹਿਲਾਂ ਵਾਲ ਜੇ ਸਟ੍ਰੇਟ ਕਰਾਏ ਸੀ, ਬਿਲਕੁਲ ਵੀ ਨੀ ਤੇਲ ਲੱਗਿਆ ਸੀਗਾ ਸਿਰ ਤੇ।
ਖੁਸ਼ਕੀ ਕਰਕੇ? ਆਹ ਤਾਂ ਹੋਰ ਹੀ ਜਿਵੇਂ ਉਹ ਬਣ ਗਏ, ਜਿਵੇਂ ਆ ਐਗ ਦਾ ਨਹੀਂ ਹੁੰਦਾ ਹੈਗਾ?
ਹਾਂ, ਐਗ।
ਆਂਡੇ ਦਾ ਉਹ।
ਇਹਦੇ ਨਾਲ ਸਿਲਕੀ ਹੋ ਜਾਂਦੇ ਵਾਲ।
ਆਮਲੇਟ ਬਣਾਉਣ ਵਾਸਤੇ ਆਪਾਂ ਉਹ ਕਰਦੇ ਨੇ।
ਸੌਫਟ ਜੇ ਬਣ ਜਾਣਗੇ ਵਾਲ ਮੇਰੇ।
ਆਂਡੇ ਜੇ ਭੰਨੇ ਹੁੰਦੇ ਆ।
ਤਾਂ ਕਰਕੇ।
ਚਲੋ ਮੈਂ ਵੀ ਫਿਰ ਗਾਈਆਂ ਨਵਾਉਣਾ ਹੁਣ।
ਨਵਾ ਲਓ। ਬੀਬੀ ਕਹਿੰਦੀ ਤੂੰ ਨਹੁੰ ਕੱਟ ਕੇ ਦੇ।
ਹੋਰ ਮੈਂ ਤਾਂ ਕਾਇ ਦਿਨ ਹੋ ਗਏ ਉਹਨੂੰ ਆਂਦੀ ਨੂੰ, ਇਹਦਾ ਟਾਈਮ ਨਹੀਂ ਲੱਗਦਾ ਗਾ।
ਚੱਲ ਨਵਾ ਲਓ, ਫਿਰ ਲੇਟ ਹੋ ਜਾਓਗੇ। ਫਿਰ ਲੇਟ ਹੋ ਜਾਵਾਂਗੇ, ਖੇਤ ਜਾਣਾ ਇਹਨਾਂ ਨੇ ਵੀ ਸਰੋਂ ਚੱਕਣ। ਇਕੱਠੀ ਕਰਨਾ?
ਇਕੱਠੀ ਕਰਨੀ।
ਠੀਕ ਹੈ। ਉਧਰੋਂ ਕਰਿਆ ਦਾ ਸਹੀ?
ਹਾਂ, ਉਧਰੋਂ ਤਾਂ।
ਸਿੱਧੀ ਕੱਟ
ਕਰੀ ਹੈ।
ਹਾਂ, ਇਹ ਉੱਦੇ ਦੀ ਇਕੱਠੀ ਕੀਤੀ ਹੈ।
ਲੋਟ ਕਿਵੇਂ ਹੋਈ ਹੈ?
ਪਤਾ ਨਹੀਂ। ਲਓ ਜੀ, ਸਿਰ ਤੇ ਤੇਲ ਮਲਾ ਲਗੀ, ਫੇਰ ਕਰਦੇ ਬਲੌਗ ਨੂੰ ਕੰਟੀਨਿਊ। ਲਓ ਜੀ, ਆਪਣੇ ਆਲੂ ਵਾਲੇ ਪਰੌਂਠੇ ਆ ਜਿਹੜੇ ਬਣ ਚੁੱਕੇ ਆ। ਇਹਨਾਂ ਨੇ ਲੈਤੀ ਖਾ, ਇਹਨਾਂ ਦਾ ਪ੍ਰੋਗਰਾਮ ਬਣ ਗਿਆ ਮੰਡੀ ਜਾਣ ਦਾ। ਪੱਟੇ ਵਗੈਰਾ ਲਵਾ ਕੇ ਲੈ ਕੇ ਆਉਣੇ ਆ ਮੰਮੀ ਨੇ। ਤੇ ਸਾਰਿਆਂ ਨੇ ਫੁਲਕਾ ਲਿਆ ਛਕ ਤੇ ਹੁਣ ਆ ਵਾਰੀ ਆਈ ਆਪਣੀ, ਖਾਂਦੇ ਆਪਾਂ ਵੀ। ਹੈ ਵੈਸੇ ਤਾਂ ਖੰਘ ਲੱਗੀ ਹੈ, ਪਰ ਦਹੀਂ ਦੁੱਧ ਪਾ ਕੇ ਲਿਆਂਦੇ, ਜ਼ਿਆਦਾ ਖੱਟੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਠੀਕ ਆ।
ਫਿਰ ਖਾ ਹੀ ਲੈਂਦੇ ਆ। ਹਾਂਜੀ, ਟਾਈਮ ਹੋ ਗਿਆ ਦੁਪਹਿਰ ਦੇ 1 ਦਾ ਤੇ ਆਪਾਂ ਹੁਣ ਜਾ ਕੇ ਫ੍ਰੀ ਹੋਏ ਸੀਗੇ। ਤੇ ਮੈਨੂੰ ਵੈਸੇ ਹੋ ਗਈ ਸੀ, ਥੋੜਾ ਚਿਰ ਹੋ ਗਿਆ ਉਦੋਂ ਫ੍ਰੀ। ਹੁਣ ਨਹਾਤੀ ਆਂ, ਸਿਰ ਧੋਤਾ ਤੇ ਆ ਟੋਕਰਾ ਵਗੈਰਾ ਛੋਲ ਕੇ ਖੇਤੋਂ ਲੈ ਕੇ ਅੰਦਰ ਰੱਖਤਾ। ਤੇ ਅੱਜ ਮੈਂ ਲੇਟ ਤਾਂ ਹੋਈ ਕਿਉਂਕਿ ਸਾਰੀ ਉੱਪਰੋਂ ਜਿਹੜੀ ਸੈਲਫ ਵਗੈਰਾ ਸਾਰਾ ਸਮਾਨ ਆ ਜਿਹੜਾ ਟਿਕਾਉਣ ਵਾਲਾ ਪਿਆ ਸੀ, ਇੱਧਰ ਉੱਧਰ ਸੁੱਟਿਆ ਪਿਆ ਸੀ, ਮਿੱਟੀ ਵੀ ਇੰਨੀ ਕੁ ਜ਼ਿਆਦਾ ਚੜ੍ਹੀ ਪਈ ਸੀ। ਮੈਂ ਕਿਹਾ ਚੱਲ ਅੱਜ ਥੋੜੇ ਜਿਹੇ ਫ੍ਰੀ ਹੈਗੇ ਆ ਤੇ ਅੱਜ ਕੰਮ ਕਰ ਦਈਏ, ਕਿਉਂਕਿ ਕੱਪੜਿਆਂ ਦਾ ਹੀ ਮੈਨੂੰ ਲਾਹਾ ਹੋ ਗਿਆ। ਕੱਪੜੇ ਜਦੋਂ ਮੈਂ ਕੱਲ੍ਹ ਧੋਤੇ ਸੀ, ਤਾਂ ਕਰਕੇ ਫਿਰ ਅੱਜ ਕੰਮ ਸੁਬਾਹ ਘੱਟ ਸੀਗਾ ਤੇ ਤਾਂ ਕਰਕੇ ਸਾਰੇ ਕੰਮ ਕਾਰ ਆ ਜਿਹੜੇ ਨਿਬੇੜ ਕੇ ਹੁਣ ਫ੍ਰੀ ਹੋਈ ਸੀ। 11 ਵਾਲੀ ਜਿਹੜੀ ਚਾਹ ਹੁਣ ਮੈਂ 1 ਵਜੇ ਪੀ ਰਹੀ ਹਾਂ। ਬਾਕੀਆਂ ਨੂੰ ਤਾਂ ਵੈਸੇ ਫੜਾਤੀ ਸੀ, ਪਰ ਜਦੋਂ ਮੈਂ ਆਪਣੇ ਚਾਹ ਪਾਣੀ ਪੀਣਾ ਹੁੰਦਾ ਤਾਂ ਮੈਨੂੰ ਇਹੀ ਹੁੰਦਾ ਗਾ ਵੀ ਮੈਂ ਜਮਾਂ ਫ੍ਰੀ ਹੋ ਕੇ ਆਰਾਮਦਾਰੀ ਦੇ ਨਾਲ ਬੈਠ ਕੇ ਪੀ ਲਾਂਗੇ, ਨਾਲੇ ਬੈਠ ਕੇ ਫੋਨ ਦੇਖ ਲਾਂਗੇ। ਚਲੋ ਜੀ, ਆਪਾਂ ਚਾਹ ਪਾਣੀ ਲੈ ਗਏ, ਹੁਣ ਅੱਧਾ ਕੁ ਘੰਟਾ ਰੈਸਟ ਕਰਾਂਗੇ ਤੇ ਫੇਰ ਮੈਂ ਆਪਦਾ ਸਕੂਲ ਦਾ ਕੰਮ ਕਰਨਾ ਹੈ। ਇੱਧਰੋਂ ਗਾਂ ਜਿਹੜੀ ਆਵਾਜ਼ਾਂ ਦੇਈ ਜਾਂਦੀ, ਉਹ ਕਹਿੰਦੀ ਹੋਊਗੀ ਮੈਨੂੰ ਲੇਟੀ ਧਰ, ਪਰ ਹਜੇ ਧਰਦੀ ਨਹੀਂ।
ਰੈਸਟ ਕਰਨੀ। ਫਿਰ ਸਾਰਾ ਇੱਥੋਂ ਸਾਰਾ ਧੋਣ ਵਾਲਾ ਹੋ ਜਾਂਦਾ ਹਨਾ, ਸੰਡੇ ਨੂੰ ਹੁੰਦਾ ਗਾ ਵੀ ਚੱਲ ਧੋ ਦਈਏ। ਹੁਣ ਤਾਂ ਪੋਚੇ ਮੈਂ ਡੇਲੀ ਲਾਉਣੀ ਆ ਤੇ ਉਹ ਫਿਰ ਆਪਾਂ ਇਕੱਲੇ ਕਮਰਿਆਂ ਦੇ ਵਿੱਚ ਹੀ ਲਾ ਦੇਣੀ ਹੁੰਦੀ ਆ ਤੇ ਚੁੱਲ੍ਹੇ ਚੌਂਕੇ ਦੇ ਵਿੱਚ ਸ਼ਾਮ ਨੂੰ ਰੋਟੀ ਪਾਣੀ ਬਣਦਾ ਹੁੰਦਾ ਤੇ ਉਦੋਂ ਫਿਰ ਮੈਂ ਨਹੀਂ ਲਾਉਂਦੀ ਚੁੱਲ੍ਹੇ ਚੌਂਕੇ ਤੇ। ਤਾਂ ਓਹੋ ਸੰਡੇ ਨੂੰ ਜਿਹੜਾ ਪੋਚਾ ਲੱਗਦਾ। ਗਲਾਸ ਹੋ ਗਿਆ ਗਰਮ, ਹੁਣ ਚੱਕਿਆ ਨਹੀਂ ਜਾਂਦਾ। ਹਾਂਜੀ, ਉਹ ਮੇਰਾ ਪਰਸ ਪਰੇ ਰੱਖ ਪੁੱਤ, ਉਹ ਪਰਸ ਬੈਠ ਗਈ। ਜਿੰਨੇ ਕੁ ਧੋਤੇ ਸੀ ਓਨੇ ਕੁ ਫੇਰ ਹੋ ਗਏ। ਫਿਰ ਹੁਣ ਮੈਂ ਸ਼ਾਮ ਨੂੰ ਆ ਜਿਹੜੇ ਕੱਪੜੇ ਧੋ ਦੂੰਗੀ। ਤੇ ਉਧਰ ਮੰਮੀ ਵੀ ਪੱਟਾ ਲਵਾ ਲਈ ਤੇ ਹੁਣ ਮੰਮੀ ਨੇ ਵੀ ਕੋਈ ਕੰਮ ਨਹੀਂ ਕਰਨਾ 2-3 ਦਿਨ, ਦੱਸਿਆ ਹੋਣਾ ਡਾਕਟਰ ਨੇ। ਤੇ ਹੁਣ ਫਿਰ ਆਪਣੇ ਸਾਰੇ ਕੰਮ ਕਾਰ ਆ ਜਿਹੜੇ ਰਮਨਦੀਪ ਕੌਰ ਤੇ ਹੈ ਹਨਾ ਤੇ ਸਮਰੀਤ ਕੌਰ ਤੇ। ਸਮਰੀਤ ਕੌਰ ਹੁਣ ਫ੍ਰੀ ਹੈ ਨਾ, ਫਿਰ ਮੇਰੇ ਨਾਲ ਵਰਕ ਕੰਮ ਕਰਵਾਇਆ ਕਰੂਗੀ ਘਰ ਦਾ। ਤੇ ਲਓ ਜੀ, ਉਹਦੇ ਆਪਾਂ ਗੁਲਗੁਲੇ ਬਣਾਏ ਸੀ, ਥੋੜੇ ਜਿਹੇ ਰਹਿ ਗਏ, ਹੁਣ ਖਾਂਦੇ ਹਾਂ, ਕਿਉਂਕਿ ਰੋਟੀ ਤੇ ਵੈਸੇ ਤਾਂ ਪਰੌਂਠੇ ਖਾਧੇ ਸੀ ਆਲੂਆਂ ਵਾਲੇ, ਪਰ ਜਦੋਂ ਲਗਾਤਾਰ ਕੰਮ ਕਾਰ ਕਰਦੇ ਆ ਹਨਾ ਤੇ ਫਿਰ ਭੁੱਖ ਲੱਗ ਆਉਂਦੀ ਆ। ਤੇ ਵੱਜ ਵੀ 1 ਗਿਆ, ਮੈਂ ਖਾਧੇ ਪਤਾ ਨਹੀਂ 10, 10:30 ਖਾਧੇ ਸੀਗੇ। ਲਓ ਜੀ, ਆਪਾਂ ਚਾਹ ਪਾਣੀ ਪੀ ਲਈਏ, ਰੈਸਟ ਕਰੀਏ, ਫੇਰ ਵਲੌਗ ਕੰਟੀਨਿਊ ਕਰਾਂਗੇ, ਨਾਲ ਮੈਂ ਆਪਦਾ ਰਿਜ਼ਲਟ ਬਣਾਵਾਂ। ਲਓ ਜੀ, 3:30 ਹੋ ਗਏ। ਅੱਜ ਤਾਂ ਜਦੋਂ ਮੈਂ ਫ੍ਰੀ ਹੋ ਕੇ ਪਈ ਸਿੰਮੂ ਕੋਲੇ, ਤੇ ਸਿੰਮੂ ਕੋਲੇ ਮੈਨੂੰ ਤਾਂ ਹੀ ਨਹੀਂ ਪਤਾ ਲੱਗਿਆ ਮੈਨੂੰ ਕਦੋਂ ਨੀਂਦ ਆ ਗਈ ਤੇ ਇੰਨੀ ਨੀਂਦ ਆਈ। ਤੇ ਉਹ ਸੂਟ ਦੀ ਲਾਈਨਿੰਗ ਹੈ ਜਿਹੜੀ ਧੋਤੀ, ਸਟਿਚ ਕਰਨਾ ਫੜਾਉਣਾ ਹੈ। ਤੇ ਮੇਰਾ ਤੇ ਗਗਨ ਦਾ ਅੱਜ ਇੱਕ ਸੂਟ ਸਟਿਚ ਹੋ ਕੇ ਆਇਆ ਤੇ ਸਟਿਚ ਇੰਨਾ ਕੁ ਜ਼ਿਆਦਾ ਸੋਹਣਾ ਕੀਤਾ ਭੈਣ ਨੇ ਨਾ, ਪਲਾਜ਼ੋ ਬਣਾਏ ਸੀ, ਪੈਂਟ ਪਲਾਜ਼ੋ ਬਹੁਤ ਸੋਹਣੇ ਬਣੇ ਆ ਤੇ ਪਰਸੋਂ ਵੀਅਰ ਕਰਨੇ ਆ ਅਸੀਂ। ਤੇ ਬਸ ਸਾਡੇ ਕੋਲੇ ਨਾ ਲੈਸ ਵਗੈਰਾ ਲਿਆਉਣ ਦਾ ਟਾਈਮ ਹੈ ਨਹੀਂ ਸੀਗਾ, ਸਿੰਪਲ ਹੀ ਸਮਾਏ ਆ। ਤਾਂ ਬਹੁਤ ਜ਼ਿਆਦਾ ਸੋਹਣੇ ਭੈਣ ਨੇ ਸੂਟ ਸਟਿਚ ਕਰਕੇ ਦਿੱਤੇ ਆ। ਹੁਣ ਦੇਖਾਂਗੇ ਜੇ ਲਿਆਂਦੀ ਗਈ ਤਾਂ ਲਿਆ ਕੇ ਉੱਤੇ ਵੀ ਜਿਵੇਂ ਉੱਤੇ ਧਰਨ ਵਾਲੀ ਹੁੰਦੀ ਹੈ ਹਨਾ, ਉਹ ਵਾਲੀ ਉੱਤੇ ਧਰ ਕੇ ਜਿਹੜਾ ਸੂਟ ਬਣਾ ਲਾਂਗੇ ਆਪਾਂ। ਤੇ ਹੁਣ ਮੈਂ ਆਪਦਾ ਦੂਸਰਾ ਜਿਹੜਾ ਕੰਮ ਕਰਨਾ ਸੀਗਾ ਕਾਰਡਾਂ ਵਾਲਾ, ਉਹ ਕਰਤਾ। ਤੇ ਹੁਣ ਇਹਨਾਂ ਨੂੰ ਚਾਹ ਬਣਾ ਕੇ ਦੇ ਦਾਂ ਤੇ ਮਸ਼ੀਨ 'ਚ ਕਵਰ ਕੁਵਰ ਜਿਹੇ ਪਏ ਹੈਗੇ ਧੋਣ ਵਾਲੇ ਤੇ ਉਹ ਪਾ ਦੂੰਗੀ ਨਾਲੇ। ਤੇ ਫਿਰ ਆਪਾਂ ਮੇਰੇ ਕੋਲ ਟਾਈਮ ਮਿਲਿਆ ਤਾਂ ਸ਼ਰਟ ਹੀ ਹੈ, ਮੈਂ ਇਕੱਲੀ ਕੱਟ ਦੂੰਗੀ ਕਿਉਂਕਿ ਕੱਲ੍ਹ ਧੋ ਕੇ, ਯਾਨੀ ਕਿ ਕਾਟਨ ਦਾ ਸੀਗਾ, ਧੋਤਾ ਸੀਗਾ ਸੂਟ ਮੈਂ ਸ਼ਰਟ। ਹਾਂ, ਇਹ ਕਹਿੰਦੇ ਮੈਨੂੰ ਚੌਲ ਗਰਮ ਕਰਕੇ ਦੇ। ਲਓ ਜੀ, ਸੂਟ ਦੀ ਆਪਾਂ ਕਟਿੰਗ ਕਰਤੀ ਤੇ ਉਧਰੋਂ ਮਸ਼ੀਨ 'ਚ ਵੀ ਕੱਪੜੇ ਪਾਈ ਤੇ ਅੱਜ ਕੰਮ ਮੈਂ ਫੇਰ ਮੈਂ ਸਾਰੀ ਛੇੜ ਹਟੀ। ਉਧਰੋਂ ਮੈਨੂੰ ਪੱਠੇ ਵੀ ਪਾਉਣੇ ਪੈਣਗੇ ਤੇ ਮਸ਼ੀਨ 'ਚ ਗਲਾਫ ਵੀ ਪਾ ਹਟੀ। ਨਹੀਂ, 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 ਨਹੀਂ। ਤੇ ਸਬਜ਼ੀ ਰੋਟੀ ਦਾ ਵੀ ਕਰਨਾ। ਹਾਂਜੀ। ਨਹੀਂ, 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 ਗੁੰਝਲਾਂ ਪੈ ਜਾਣਗੀਆਂ ਮੁੜ ਕੇ ਤੂੰ ਰੋਣਾ ਗਾ, ਇੱਧਰ ਬਹਿ ਜਾ ਮੇਰੇ ਕੋਲ, ਬਸ ਮਿੰਟ 'ਚ ਗੁੱਤ ਕਰ ਦੂੰਗਾ ਮੈਂ ਤੇਰੀ। ਕਰ ਲੂੰਗੀ, ਆ ਫੜ।
ਅੱਜ ਨਵੂ ਦੀ ਵੀਡੀਓ ਕਾਲ ਨਹੀਂ ਆਈ ਹੈ ਨਾ?
ਹੂੰ।
ਸਹੀ ਕਰ, ਸਿੱਧਾ ਕਰ ਆਪਦੇ ਕੋਲ।
ਕਿਵੇਂ?
ਬਰਾਬਰ ਨੂੰ ਕਰ ਆਪਦੇ ਕੈਮਰਾ, ਆਏ ਕਾਹਤੋਂ ਕਰੀ ਜਾਂਦਾ ਥੱਲੇ?
ਆਏ ਫਿਰ।
ਹਾਂ, ਦਿਨ ਦੋ ਰਹਿ ਗਏ, ਫਿਰ ਰਿਜ਼ਲਟ ਆ ਜਾਣਾ।
ਰਿਜ਼ਲਟ ਕਿੰਨੀ ਤਰੀਕ ਦਾ? 29 ਦਾ?
25 ਦਾ।
ਓਕੇ, ਕਿੰਨੇ ਦਿਨ ਰਹਿ ਗਏ?
ਕੱਲ੍ਹ ਦਾ ਦਿਨ ਹੀ ਹੈਗਾ। ਸਹੀ ਰੱਖ।
ਇੱਕ ਦਿਨ ਰਹਿ ਗਿਆ, ਇੱਕ ਦਿਨ ਹੀ ਰਹਿ ਗਿਆ।
ਹਾਂ, ਅੱਜ ਦਾ ਤੇ ਕੱਲ੍ਹ ਦਾ।
ਸੋਮ ਨਹੀਂ, ਮੰਗਲਵਾਰ ਦਾ ਮੇਰਾ ਰਿਜ਼ਲਟ।
ਮੈਂ ਤਾਂ ਆਪਦਾ ਸਿਰ ਸੁਰ ਬਾਅਦ ਚ ਹੀ ਵਾਹੂੰਗੀ।
ਮੰਗਲਵਾਰ ਦਾ ਰਿਜ਼ਲਟ।
ਰਬੜ ਬੈਂਡ ਕਿੱਥੇ ਰੱਖਦਾ ਹੋਰ?
ਹਾਂ, ਮੈਂ ਲੈ
ਕਿ ਚੱਕਿਆ ਹੀ ਨਹੀਂਗਾ। ਚਲ ਮੈਂ ਪਹਿਲਾਂ ਜਾ ਕੇ ਦੁੱਧ ਬਾਅਦ ਕੱਢਾਂ, ਮਲਾਈ ਲਾਹਾਂ। ਇੱਧਰਲੀ ਵੀ ਟੈਂਕੀ ਭਰ ਗਈ। ਆ ਤੇਲ ਤੇ ਕੰਘਾ ਸਾਰਾ ਕੁਝ ਥਾਂ ਥਾਂ ਹੀ ਰੱਖਦੇ। ਹੁਣ ਤਾਂ ਕਾਟਨ ਦੀਆਂ ਚੁੰਨੀਆਂ ਵੀ ਹੈ ਨਹੀਂ, ਲੈਣੀਆਂ ਪੈਣਗੀਆਂ। ਪਿਛਲੀ ਵਾਰ ਵੀ ਮੈਂ ਸਾਰੀਆਂ ਮੈਨੂੰ ਲੱਗਦਾ ਮੇਰੀਆਂ ਤਾਂ ਫਟ ਫੁੱਟ ਗਈਆਂ ਸੀਗੀਆਂ। ਚੱਲ ਅੱਜ ਦੁਪਹਿਰੇ ਵੀ ਡਿਊਟੀ ਆ ਗਈ, ਟੈਂਕੀਆਂ ਭਰ ਗਈਆਂ। ਪੱਠੇ ਪਾਉਂ ਅੱਧੇ ਘੰਟੇ ਨੂੰ, ਪਹਿਲਾਂ ਕੱਪੜਿਆਂ ਦਾ ਕੰਮ ਹੀ ਕਰਾਂ। ਲਓ ਜੀ, ਟਾਈਮ ਹੋ ਗਿਆ, 5 ਦਾ ਹੀ ਹੋ ਗਿਆ ਤੇ ਆਪਾਂ ਪੱਠੇ ਵਗੈਰਾ ਵੀ ਪਾਤੇ ਤੇ ਕੱਪੜੇ ਵੀ ਧੋਈ ਜਾਂਦੇ ਨਾਲ ਨਾਲ। ਬਸ ਲਾਸਟ ਹੈ ਜਿਹੜਾ ਕਵਰ ਰਹਿ ਗਿਆ, ਉਹਨੂੰ ਧੋ ਦਾਂਗੇ। ਕਿਵੇਂ?
ਖਾਖੀ ਜੀ ਲਿਆਂਦੀ, ਮੈਂ ਕਿਹਾ ਪਾਟੀ ਪਈ ਹੈ।
ਖਾਖੀ ਚੁੰਨੀ ਫੇਰ ਲਿਆ ਦੂੰਗੀ ਭਾਲ ਕੇ, ਕੇਰਾਂ ਮੈਨੂੰ 2 ਮਿੰਟ ਰੈਸਟ ਕਰ ਲੈਣ ਦੇ।
ਟਰੰਕ ਚ।
ਕਿੱਥੇ ਪਏ ਆ?
ਟਰੰਕ ਚ ਖਾਖੀ ਜੀ।
ਠੀਕ ਹੈ।
ਪਾਟੀ ਪਈ ਲੜਾਈਆਂ। ਅਰੇ ਹੰਢਾ ਸਿੱਟ ਕੇ ਬਥੇਰੀਆਂ ਪਈਆਂ ਨੇ।
ਕੀ ਕਰਨਾ ਰੱਖ ਕੇ?
ਹਾਂ।
ਲੈ ਕੇ ਹੰਢਾ ਲਾ।
ਖਨੀ ਇੰਨੇ ਚਿਰ ਦੀ ਹੈਗੀ, ਖਨੀ ਨਹੀਂ।
ਤਾਂ ਕੀ ਪਤਾ, ਫੇਰ ਖਾ ਲਾ।
ਆ ਡਿੱਗ ਪਿਆ ਇੱਕ।
ਉਸ ਇੱਕ ਹੀ ਲੈਣਾ ਮੈਂ ਤਾਂ, ਊਂ ਹੀ ਆ ਤਾਂ ਕਾਣਾ ਜਾ। ਗਰਮੀ ਆ ਗਈ।
ਹੋਰ ਗਰਮੀ।
ਪੱਠੇ ਪਾਉਂਦੇ ਪਾਉਂਦੇ ਨੂੰ। ਇੱਧਰੋਂ ਜਦੋਂ ਅੰਦਰ ਇੱਥੋਂ ਪੱਠਿਆਂ ਦਾ ਟੋਕਰਾ ਭਰ ਕੇ ਲੈ ਕੇ ਜਾਂਦੇ ਨਾ, ਤਾਂ ਸੂਰਜ ਮੂੰਹ ਤੇ ਪੈਂਦਾ ਸਿੱਧਾ, ਝਾਕਿਆ ਨਹੀਂ ਜਾਂਦਾ ਗਾ। ਗਰਮੀ ਨਾਲ ਮੂੰਹ ਲਾਲ ਲਾਲ ਹੋ ਗਿਆ। ਚਲ ਮੈਂ ਕਿਹਾ 10 ਕੁ ਮਿੰਟ ਬੈਠ ਜਾ ਤੇ ਫਿਰ ਮੈਂ ਉਹ ਕਰ ਦੂੰਗੀ।
3 ਵਜੇ ਪਾਉਂਦਾ ਨਹੀਂ ਗਾ। ਮੱਚ ਜਾਂਦਾ ਪਿੰਡਾ।
ਪਾਉਂਦੀ ਹੁੰਦੀ ਸੀ ਇੱਥੇ ਵੀ ਮੈਂ। ਫਿਰ ਮੈਂ ਸਬਜ਼ੀ ਕੱਟਤੀ, ਸਬਜ਼ੀ ਬੀਬੀ ਨੇ ਕੱਟਤੀ, ਆਪਦੀ ਰਜਾਈ ਦਾ ਕਵਰ ਵੀ ਉਤਾਰਤਾ ਗਾ ਕਿ ਹੁਣ ਕੰਬਲ ਕੱਢ ਲਿਓ ਪਤਲਾ ਜਿਹਾ ਤੇ ਫੇਰ ਆਪਾਂ ਫੇਰ ਉਹ ਲੈ ਲਿਆ ਕਰੀਂ। ਹੁਣ ਤਾਂ ਗਰਮੀ ਬਹੁਤ ਹੁੰਦੀ, ਪੱਖਾ ਛੱਡ ਲਿਆ ਕਰ।
ਜੀ ਨਹੀਂ ਕਰਦਾ ਪੱਖੇ ਦਾ, ਮੈਨੂੰ ਲੱਤਾਂ ਆਕੜ ਜਾਂਦੀਆਂ। ਮੈਂ ਨਹੀਂ, ਚੱਲ ਹੋਰ ਦੋ ਚਾਰ ਦਿਨ ਠਹਿਰੀ।
ਚਲ ਜੇ ਠਰਦੀਆਂ ਤਾਂ ਨਾ ਕਰ, ਛੱਡਿਆ ਕਰ।
ਜੇ ਮੈਂ ਥੋੜ੍ਹੇ ਜਿਹੇ ਹੋਵੇ।
ਉਹ ਦੇਖੀ ਮਿੱਟੀ ਭਾਲਦੀ, ਹਜੇ ਬਹੁਤ ਥੋੜੀ ਹੋਈ ਹੈ ਤੇਰੇ ਨਾਲ।
ਇਹਦੇ ਮੂਹਰੇ ਨੀਰਾ ਸਿੱਟਦੀ ਰਲਿਆ ਵਾ।
ਹਟ ਜਾਣ ਭੈਣੇ, ਮੈਨੂੰ ਸਾਹ ਲੈ ਲੈਣ ਦੇ।
ਹਜੇ ਤਾਂ ਭਾਈ ਆ।
ਫਿਰ ਮੈਂ ਧਰ ਕੇ ਸਬਜ਼ੀ, ਮਾਂਜ ਕੇ ਭਾਂਡੇ, ਫਿਰ ਧਾਰਾਂ ਕੱਢ ਲੂੰਗੀ।
ਕੁੜਤੀ ਦਾ ਕੰਮ ਮੇਰਾ ਰਹਿ ਗਿਆ। ਚਲੋ, ਇੰਨੇ ਪਾਸੇ ਨਹੀਂ ਫਾਹਾ ਲੈਂਦੀ।
ਕਾਹਦਾ?
ਇੰਨੇ ਪਾਸੇ ਨਹੀਂ ਮੈਂ ਫਾਹਾ ਲੈਂਦੀ।
ਕੁੜਤੀ ਸੋਹਣੀ।
ਪਰ ਹਜੇ ਕਿਹੜਾ ਸਲਵਾਰ ਲੈਂਦਾ, ਪੀਸ ਲਿਆਂਦਾ, ਉਹੀ ਬਸ ਮੈਨੂੰ ਦੇਖੀ ਜਾਂਦੀ ਸੀ ਕਿੱਦਾਂ ਦੀ ਵੀ ਚੱਲ ਕੱਟ ਜੇ ਦੇਵਾਂ। ਜੇ ਹੱਥ ਲੱਗ ਗਏ ਤਾਂ ਚੀਜ਼ ਨੂੰ ਫਿਰ ਸਾਰਾ ਕੰਮ ਜੋੜੀ ਹੋ ਹੀ ਜਾਂਦਾ।
ਤੇ ਉਹਦੀ ਚੁੰਨੀ ਦੇ ਲਾਤਾ ਗੋਟਾ?
ਰਹਿੰਦਾ ਹਜੇ। ਕਿਹੜੇ ਵੇਲੇ ਲਾਤਾ ਬੀਬੀ?
ਕਿਆ ਡੱਕ ਡੱਕ ਕਰਦੀ ਫਿਰਦੀ ਇੱਥੇ ਲਾ ਕੇ ਲੈ ਜਾ।
ਡੇਢ 2 ਵਜੇ।
ਨਹੀਂ।
2 ਵਜੇ ਮੈਂ ਵਿਹਲੀ ਹੋਈ ਆ।
ਹੂੰ।
1:30 ਵਜੇ ਮੁੜ ਕੇ ਮੈਂ ਤਾਂ ਪੈ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਨੀਂਦ ਆ ਗਈ। 2:45 ਜਾਗ ਆਈ, ਫੇਰ ਮੈਂ ਲੇਟੀ ਲੂਟ ਧਰ ਕੇ ਗਈ ਆ। ਦੋਨੇ ਸੱਸਾਂ ਰੈਸਟ ਤੇ ਹੋ ਗਈਆਂ ਹੁਣ ਤਾਂ ਮੇਰੀਆਂ।
ਹੂੰ।
ਦੋਨੇ ਸੱਸਾਂ ਰੈਸਟ ਤੇ ਹੋ ਗਈਆਂ ਮੈਂ ਕਿਹਾ।
ਹੂੰ। ਸਵੇਰੇ ਪਤਾ ਲੱਗੂ ਨਾ।
ਹੂੰ।
ਸਵੇਰੇ ਪਤਾ ਲੱਗੂ ਨਾ ਜਦੋਂ ਉਹ ਭਾਂਡੇ ਟਿੰਡੇ ਨੇ ਇਕੱਠੇ ਕੀਤੇ ਕਿਸੇ ਨੇ। ਅੱਧੀ ਦਾ ਅੱਧੀ ਭਾਵਾਂ ਕਰਦੇ ਆ।
ਭਾਂਡੇ ਟਿੰਡੇ ਇਕੱਠੇ ਕਰਕੇ ਟੋਕਰਾ ਮੂਧਾ ਮਾਰ ਕੇ ਰੱਖ ਦਿਓ, ਆ ਕੇ ਮਾਂਜ ਦੂੰਗੀ, ਰੋਟੀਆਂ ਸੋਡੀਆਂ ਪਕਾ ਦੂੰਗੀ, ਹੋਰ ਤਾਂ ਨਹੀਂ ਹੋਣਾ। ਜਿਹੜੇ ਆਪਦੇ ਦੂਜੇ ਕਰਨੇ ਆ, ਬੋਕਰ ਦਾ, ਝਾੜੂ ਦਾ, ਧਾਰਾਂ ਦਾ, ਦੁੱਧ ਵਾਧ ਸਾਹਮਣੇ, ਉਹ ਤਾਂ ਮੈਂ ਕਰਨਾ ਹੀ ਹੈ। ਰੋਟੀਆਂ ਪਕਾ ਦੂੰਗੀ, ਖਾ ਲਿਓ ਮਗਰੋਂ ਚੱਕ ਚੱਕ ਕੇ।
ਸੀਰਤ ਆ ਜਾਂਦੀ ਚੰਗਾ ਸੀਗਾ ਦੋ।
ਹਾਂਜੀ, ਟਾਈਮ ਹੋ ਗਿਆ 6 ਦਾ, 5:45 ਦਾ, ਤੇ ਆਪਾਂ ਸਬਜ਼ੀ ਵਗੈਰਾ ਨੂੰ ਤੜਕਾ ਦਿੱਤਾ ਲਾ, ਨਾਲੇ ਦੁੱਧ ਬਾਅਦ ਸਾਂਭਤਾ। ਤੇ ਜਿਵੇਂ ਕਹਿੰਦੇ ਨੇ ਉਹਦੇ ਚੱਕਰ ਜੇ ਲੱਗਦੇ ਆ, ਜੇ ਚੱਕਰ ਹੀ ਜੀ ਵਿਚਾਰੇ ਪਾਸੇ ਜੇ ਹਨਾ, ਪਸ਼ੂਆਂ ਵੱਲ ਵੀ ਜਾਣਾ ਪੈਂਦਾ ਹੈ। ਤੇ ਹੁਣ ਬਸ ਟਾਈਮ ਹੈ ਜਿਹੜਾ ਧਾਰਾਂ ਦਾ ਹੋਇਆ ਪਿਆ। ਫਿਰ ਅੱਗੇ ਵੀ ਡੇਲੀ ਮੈਂ 6 ਵਜੇ ਕੱਢਦੀ ਹੁੰਦੀ ਹਾਂ। ਹੁਣ ਵੀ ਮੈਂ ਕਿਹਾ ਚਲਾ ਸਾਰੀਆਂ ਡੱਬੀਆਂ ਜਿਹੀਆਂ ਜਿਹੜੀਆਂ ਨੂਨਦਾਨੀ ਕਹਿ ਦਿੰਦੇ ਆਪਾਂ, ਇਹ ਖਾਲੀ ਹੋਈ ਪਈ ਆ, ਭਰ ਕੇ ਰੱਖਦਾ। ਮੈਂ ਕਿਹਾ ਸਬਜ਼ੀ ਨਾ ਮੈਂ ਬਾਹਲੀ ਜ਼ਿਆਦਾ ਬੋਚ ਬਚਾ ਕੇ ਜੇ ਬਣਾਉਣੀ ਹੁੰਦੀ, ਕਿਉਂਕਿ ਇਹ ਸਬਜ਼ੀ ਮੰਮੀ ਬਣਾਉਂਦੇ ਹੁੰਦੇ, ਮੈਨੂੰ ਐਂ ਹੁੰਦਾ ਕਿਤੇ ਮੈਂ ਨਾ ਭੁੱਲ ਕੇ ਮਿਰਚਾਂ ਮੁਰਚਾਂ ਨਾ ਪਾ ਦਾਂ, ਫਿਰ ਮਾਤਾ ਨੇ ਖਾਣੀਆਂ ਨਹੀਂ ਹੈਗੀਆਂ। ਆਪਦੇ ਆਣੇ ਕਿ ਇੱਕ ਵਾਰੀ ਮੈਂ ਧਰਤੀ ਵੈਸੇ ਪੂਰੇ ਧਿਆਨ ਨਾਲ, ਤਾਂ ਮੈਂ ਸਬਜ਼ੀ ਬਣਾਉਣ ਲੱਗੀ ਨੇ ਨਾ ਬਲੌਗ ਹੈ ਜਿਹੜਾ ਮੈਂ ਕੰਟੀਨਿਊ ਨਹੀਂ ਕੀਤਾ ਸੀ। ਮੈਨੂੰ ਐਵੇਂ ਸੀਗਾ ਕਿਤੇ ਮੈਂ ਬਲੌਗ ਦੇ ਵਿੱਚ ਵੀ ਐਂ ਗੱਲਾਂ ਕਰਦੀ ਕਰਦੀ ਕਿਤੇ ਵਿੱਚ ਮਿਰਚਾਂ ਪਾ ਦਾਂ ਤੇ ਫਿਰ ਮੈਨੂੰ ਜਿਹੜਾ ਦੁਬਾਰੇ ਜਿਹੜਾ ਦਕੰਮਣ ਕਰਨਾ ਪਵੇ। ਤਾਂ ਕਰਕੇ ਹੁਣ ਸਬਜ਼ੀ ਨੂੰ ਤੜਕਾ ਲਾਉਣ ਤੋਂ ਬਾਅਦ ਫੇਰ ਹੀ ਐਵੇਂ ਬਲੌਗ ਨੂੰ ਜਿਹੜਾ ਕੰਟੀਨਿਊ ਕੀਤਾ ਹੈਗਾ। ਵੈਸੇ ਸੰਡੇ ਵਾਲਾ ਜਿਹੜਾ ਅੱਜ ਵਾਲਾ ਦਿਨ ਬਿਜੀ ਵੀ ਰਿਹਾ ਤੇ ਵਧੀਆ ਵੀ ਰਿਹਾ, ਥੋੜੀ ਜਿਹੀ ਰੈਸਟ ਵੀ ਹੋ ਗਈ, ਸੌਂ ਕੇ ਜਿਹੜਾ ਬੰਦੇ ਦਾ ਮਾਈਂਡ ਹੈ ਜਿਹੜਾ ਸੈੱਟ ਜਿਹਾ ਹੋ ਜਾਂਦਾ। ਪਰ ਸ਼ਰਟ ਵੱਲੋਂ ਮੈਂ ਸੈਟੀਸਫਾਈ ਜਿਹੀ ਨਹੀਂ ਹੋਈ, ਕਿਉਂਕਿ ਥੋੜਾ ਜਿਹਾ ਮੇਰੇ ਕੋਲ ਕੱਪੜਾ ਘੱਟ ਸੀਗਾ, ਥੋੜਾ ਜਿਹਾ ਹੀ ਬਾਹਾਂ ਵਗੈਰਾ ਦਾ। ਚਲੋ ਆਪਾਂ ਜਦੋਂ ਬਾਟਮ ਨਾਲ ਦਾ ਕੱਪੜਾ ਲੈ ਕੇ ਆਂਦਾ ਤੇ ਫਿਰ ਉਹ ਜਿਹੜਾ ਸਾਰਾ ਕੰਪਲੀਟ ਹੋ ਜਾਊਗਾ। ਤੇ ਗਰਮੀ ਤਾਂ ਭਾਈ ਫੇਰ ਬਹੁਤ ਜ਼ਿਆਦਾ ਹੋ ਗਈ। ਲਓ ਜੀ, ਕਿਸੇ ਦੀ ਕਾਲ ਆਈ ਜਾਂਦੀ ਹੈ ਵਰਕ ਵਾਲੀ ਕੁੜੀ ਦੀ, ਫੇਰ ਕਰਦੇ ਗੱਲ। ਲਓ ਜੀ, ਕਾਲ ਆਈ ਸੀਗੀ ਆਪਾਂ ਨੂੰ, ਸੂਟ ਵਰਕ ਕਰਨਾ ਦਿੱਤਾ ਹੋਇਆ ਸੀ ਇੱਕ ਹੋਰ, ਉਹ ਜਿਹੜਾ ਕੰਪਲੀਟ ਹੋ ਗਿਆ, ਫਿਰ ਸਟਿਚ ਕਰਨਾ ਫੜਾਉਣਾ, ਕਿਉਂਕਿ ਅੱਜ ਲਾਈਨਿੰਗ ਵਗੈਰਾ ਦਾ ਕੱਪੜਾ ਲਿਆਂਦਾ ਸੀਗਾ ਤੇ ਉਹ ਮੈਂ ਧੋ ਕੇ ਰੱਖਤਾ। ਬਸ ਫਿਰ ਸੁਬਾਹ ਜਦੋਂ ਸਕੂਲ ਗਏ ਉਦੋਂ ਫੜ ਲਿਆਵਾਂਗੇ ਤੇ ਬਸ ਉੱਧਰ ਹੀ ਜਿਹੜਾ ਸੂਟ ਹੈ ਸਟਿਚ ਕਰਨਾ ਦੇ ਦਾਂਗੇ ਤੇ ਕੁਛ ਕੁ ਟੈਨਸ਼ਨ ਦੂਰ ਹੈਗੀ। ਰਹਿ ਗਿਆ ਕੰਮ ਦੁਪੱਟਿਆਂ ਦਾ, ਦੇਖਦੇ ਇੱਕ ਅੱਧੇ ਦਿਨ ਵਿੱਚ ਦੀ ਕੀ ਬਣਦਾ, ਦੁਪੱਟੇ ਵਗੈਰਾ ਲਿਆ ਕੇ ਫਿਰ ਉਹ ਵੀ ਡਾਈ ਕਰਨਾ। ਸੈਟਰਡੇ ਤੱਕ ਆਪਾਂ ਸੂਟ ਹੈ ਜਿਹੜਾ ਪਹੁੰਚਦਾ ਕਰਨਾ ਗਾ। ਲਓ ਜੀ, ਹੁਣ ਮੈਂ ਪਸ਼ੂਆਂ ਵੱਲ ਜਾਵਾਂ, ਧਾਰਾਂ ਕੱਢ ਕੇ ਲਿਆਵਾਂ, ਭਾਂਡਾ ਠੀਕਰਾ ਜਿਹੜਾ ਫੇਰ ਹੀ ਮਾਂਜੂਗੀ। ਹਜੇ ਤਾਂ ਸਿਰ ਵਾਹੁਣ ਵੇਲਾ ਵੀ ਨਹੀਂ ਹੋਇਆ, ਟਾਈਮ ਹੋ ਗਿਆ 7:15 ਦਾ ਤੇ ਹਜੇ ਦੇਖੋ ਮੇਰੇ ਕੱਪੜਿਆਂ ਦੇ ਢੇਰ ਲੱਗੇ ਪਏ ਆ। ਹਜੇ ਇਹਨਾਂ ਨੂੰ ਪ੍ਰੈਸ ਕਰਨਾ, ਥਾਂ ਸਿਰ ਕਰਨੇ ਆ। ਬਾਕੀ ਸਾਰੇ ਕੰਮ ਨਿਬੇੜ ਤੇ ਸਬਜ਼ੀ ਵਗੈਰਾ ਗਈ ਬਣ, ਹੁਣ ਆਪਾਂ ਰੋਟੀ ਪਕਾਉਣੀ ਆ ਕਿਉਂਕਿ ਟਾਈਮ ਨਾਲ ਕੰਮ ਨਿਬੜ ਜਾਣਗੇ ਮੁੜ ਕੇ ਤੇ ਫਿਰ ਕੱਪੜਿਆਂ ਤੇ ਫਿਰ ਝੁੱਟੀ ਲਾਉਣੀ ਪੈਣੀ ਹੈ, ਯਾਨੀ ਕਿ ਉਹਨਾਂ ਨੂੰ ਸਾਰਿਆਂ ਨੂੰ ਪ੍ਰੈਸ ਕਰਨਾ ਪੈਣਾ, ਨਹੀਂ ਤਾਂ ਫਿਰ ਉਦੋਂ ਵੀ ਜ਼ਿਆਦਾ ਉਹ ਹੋ ਜਾਣਗੇ। ਪਹਿਲਾਂ ਮੈਨੂੰ ਕਹਿੰਦੇ ਸੀ ਕਿ ਤੁਸੀਂ ਉਹਦੇ 'ਚ ਬਣਾਉਣੀ ਸੀਗੀ ਸਬਜ਼ੀ ਕੜਾਹੀ ਦੇ ਵਿੱਚ, ਤੇ ਇਹ ਕਿ ਵੀ ਇਹ ਸਹੀ ਨਹੀਂ ਬਣਨੀ, ਵਧੀਆ ਨਹੀਂ ਬਣਨੀ, ਪਰ ਭੁਰਜੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣੀ। ਆਪਾਂ ਚੈੱਕ ਕਰਵਾ ਤੀ ਲੂਣ ਮਿਰਚ ਤੇ ਹੁਣ ਮੇਰਾ ਆਟਾ ਗੁੰਨਿਆ ਪਿਆ ਤੇ ਸਲਾਦ ਦਿੱਤਾ ਕੱਟ। ਸਮਰੀਤ ਕਰਨ ਨੂੰ ਤਾਂ ਇੰਨਾ ਵੀ ਨਹੀਂ ਵੀ ਆ ਕੇ ਮਾੜੀ ਮੋਟੀ ਮੇਰੀ ਹੈਲਪ ਹੀ ਕਰਾ ਦੇ ਤੇ ਨਿੱਪਲ ਵਗੈਰਾ, ਕਿਉਂਕਿ ਉਹਨੂੰ ਵੱਛੀ ਨੂੰ ਪਿਆਉਣੀ ਹੁੰਦੀ ਹੈ। ਜਿਉਂ ਗਈ ਉਧਰ ਬਸ ਮੁੜ ਕੇ ਆਈ ਨਹੀਂ, ਹੁਣ ਆਉਂਦੀ ਨਹੀਂ। ਜੇ ਨਬੂ ਹੁੰਦੀ, ਨਬੂ ਨੇ ਕਿਸੇ ਪਾਸੇ ਨੀ ਜਾਣਾ ਸੀ, ਨਬੂ ਐਂ ਹੈਲਪ ਕਰਵਾ ਦਿੰਦੀ ਹੈ। ਸਿੰਮੂ ਖੇਡਣ ਦਾ ਲਾਲਚ ਬਾਹਲਾ ਕਰਦੀ ਹੈ। ਚਲੋ ਜੀ, ਹੁਣ ਮੈਂ ਰੋਟੀ ਪਕਾ ਦਾਂ ਕਿਉਂਕਿ ਚਾਚੇ ਨੇ ਆਊਗਾ ਹਨਾ, ਦਿਹਾੜੀਆ ਹੁੰਦਾ ਜਿਹੜਾ, ਉਹਨੇ ਰੋਟੀ ਲੈ ਕੇ ਜਾਣੀ ਹੋਊਗੀ। ਤੇ ਅੱਜ ਬੀਬੀ ਵੀ ਬਸ ਵੇਟ ਕਰੀ ਜਾਂਦੀ ਹੈ ਬਾਹਰ ਬੈਠੀ ਉਹਨਾਂ ਦੀ ਕਿ ਕਦੋਂ ਆਉਣਗੇ, ਕਦੋਂ ਪਸ਼ੂ ਬੰਨਣਗੇ। ਬੀਬੀ, ਤੇਰਾ ਮੰਜਾ ਡਾਹਿਆ ਪਿਆ। ਲਓ ਜੀ, ਕਰੀਏ ਕੰਮ ਕਾਰ ਸਟਾਰਟ।
ਤੂਤਕ ਤੂਤਕ ਤੂਤੀਆਂ ਖਾਧੀਆਂ ਸੀ।
ਤੂਤੀਆਂ।
ਉੱਥੇ ਸਰੋਂ ਚੱਕਦੇ ਸੀ।
ਲਓ ਜੀ, ਟਾਈਮ ਹੋ ਗਿਆ 8 ਦਾ ਤੇ ਸਬਜ਼ੀ ਉਹੀ ਬਣੀ ਤੇ ਪਰ ਮੈਂ ਕੁੱਟੀ ਆਪਦੇ ਲਈ ਗੁੜ ਵਾਲੀ ਚੂਰੀ।
ਮੈਂ ਨਾ ਛਾਵੇਂ ਜਾ ਵੜਿਆ। ਮੈਂ ਕਿਹਾ ਛਾਵੇਂ ਜਾ।
ਢੱਕ ਲਓ ਰੋਟੀ।
ਛਾਵੇਂ ਗਿਆ ਤੇ ਤੂਤ ਦੇ ਥੱਲੇ ਖੜ ਗਿਆ ਜਾ ਕੇ, ਮੈਂ ਤਾਂ ਚੱਕ ਕੇ ਆਵਾਂਗਾ।
ਰੈੱਡ ਰੈੱਡ ਸੀ ਕਿ ਵਾਈਟ ਜੀਆਂ?
ਬਲੈਕ।
ਬਲੈਕ।
ਹੂੰ, ਬਾਹਲੀਆਂ ਮਿੱਠੀਆਂ ਸੀ।
ਉਹਨਾਂ ਦਾ ਦਾਗ ਨਹੀਂ ਲਹਿੰਦਾ ਜਿਸ ਚਿੱਟੇ ਸੂਟ ਤੇ ਪੈ ਪੂ ਜਾਵੇ ਕਿਤੇ। ਇਹ ਵੀ ਕਹਿੰਦੇ ਚੂਰੀ ਕੁੱਟੋ ਭਾਈ, ਅੱਜ ਅਸੀਂ ਉਹ ਕਰਕੇ ਆਏ ਆ, ਸਰੋਂ ਇਕੱਠੀ ਕਰਕੇ ਆਏ ਆ। ਤੇ ਅੱਗੇ ਹਾੜੀ ਵੱਢਦੇ ਜਦੋਂ ਉਦੋਂ ਕੁੱਟਦੀਆਂ ਹੁੰਦੀਆਂ ਸੀ ਬੁੜੀਆਂ ਚੂਰੀਆਂ। ਚੂਰੀ ਤਾਂ ਹੁਣ ਵੀ ਮਿਲ ਜਾਂਦੀ ਹੈ, ਗੱਲ ਕਰ ਹੁਣ ਨਾਲ ਤਾਂ ਕੋਈ ਹਾੜੀ ਵੱਢੇ।
ਅੱਗੇ ਚਾਚਾ ਗੱਲਾਂ ਦੱਸਣ ਲੱਗ ਗਿਆ ਮੈਨੂੰ, ਅੱਗੇ ਕਹਿੰਦਾ ਅੱਜ ਤੋਂ ਮਹੀਨਾ ਡੇਢ ਮਹੀਨਾ, ਮਹੀਨਾ ਪਹਿਲਾਂ ਆਂਦਾ ਨਾ, ਉਹ ਕਰਨ ਲੱਗ ਜਾਂਦੇ ਆ, ਚੂਰੀਆਂ ਕੁੱਟ ਕੇ ਘਿਓ ਘੂ ਖਾਣ ਲੱਗ ਜਾਂਦੇ ਆ ਨਾ ਪਹਿਲਾਂ ਜੀ।
ਹੁਣ ਤਾਂ ਮਸ਼ੀਨਾਂ ਨੇ ਕੰਮ ਕਰਨਾ ਹੁੰਦਾ।
ਹੂੰ।
ਮੈਂ ਕਿਹਾ ਹੁਣ ਹੋਰਾਂ ਨਾਲ ਤਾਂ ਪਚਦਾ ਹੀ।
ਮੇਥੇ ਮੈਨੂੰ ਕੌੜੇ ਜਿਹੇ ਕਾਹਤੋਂ ਲੱਗੇ?
ਆਹ ਕੰਮ ਇੱਥੇ ਨਾ ਕੌੜੇ ਤਾਂ ਕੋਈ ਨਹੀਂ, ਵਧੀਆ ਬਣੀ ਆ, ਖੱਟੀ ਖੱਟੀ।
ਹੁਣ ਤਾਂ ਸਬਜ਼ੀ ਤਾਂ ਟੇਸਟ ਬਣੀ ਆ। ਪਰ ਮੇਰਾ ਜੀ ਕਰਦਾ ਸੀ ਮੈਂ ਚੂਰੀ ਖਾਣਾ, ਨਾਲ ਮੈਂ ਤੁਸੀਂ ਖਾ ਲਵਾਂਗੀ ਇੱਕ ਪਿੰਨੀ।
ਆਹੋ, ਨਾ ਮੇਰਾ ਹੋ ਗਿਆ।
ਜਿਵੇਂ ਕਹਿੰਦੇ ਹੁੰਦੇ ਜਵਾਕ ਦਾ ਰੱਜ ਤੇ ਕਿ ਜਵਾਕ ਦਾ ਪੱਜ ਤੇ ਮਾਂ ਦਾ ਰੱਜ।
ਹਾਂ।
ਉਹ ਗੱਲ ਆ, ਸੋਡਾ ਪੱਜ ਹੈ ਤੇ ਮੇਰਾ ਰੱਜ ਹੈ। ਚਲੋ ਛਕੀਏ। ਹਾਂਜੀ, ਟਾਈਮ ਹੋ ਗਿਆ 9:30 ਦਾ ਤੇ ਫ੍ਰੀ ਤਾਂ ਵੈਸੇ ਮੈਂ 8:45 ਵਜੇ ਨੂੰ ਹੋ ਗਈ ਸੀ। ਫਿਰ ਕੱਪੜੇ ਵਗੈਰਾ ਦਾ ਨਾ ਕੰਮ ਚੱਲ ਪੈਂਦਾ, ਪ੍ਰੈਸ ਕੀਤੇ। ਤੇ ਜਿਵੇਂ ਕਹਿੰਦੇ ਹੁੰਦੇ ਆ, ਤਾਂ ਸਿਰ ਵਾਹੁਣ ਦਾ ਵੇਲਾ ਨਹੀਂ ਮਿਲਿਆ, ਉਹ ਗੱਲ ਆ। ਤਾਂ ਮੇਰਾ ਵੀ ਨਹੀਂ ਸਿਰ ਵਾਹੁਣ ਦਾ ਜਿਹੜਾ ਟਾਈਮ ਮਿਲਿਆ। ਬਸ ਥੋੜ੍ਹੀਆਂ ਜਿਹੀਆਂ ਕਰਿਆ, ਜਿਵੇਂ ਕਹਿੰਦੇ ਨੇ ਮਾੜੀਆਂ ਜਿਹੀਆਂ ਗੁੰਝਲਾਂ ਕੱਢ ਕੇ ਸਿੱਧੇ ਕਰ ਲਏ, ਕਿਉਂਕਿ ਤੜਕੇ ਫੇਰ ਨਹੀਂ ਟਾਈਮ ਹੋਣਾ ਜ਼ਿਆਦਾ, ਕਿਉਂਕਿ ਵਾਲ ਵਾਹੁਣ ਤੇ ਫੇਰ ਇਹ ਤੋਂ ਬਾਅਦ ਗੁੰਝਲਾਂ ਪੈ ਜਾਂਦੀਆਂ ਤੇ ਤੜਕੇ ਫੇਰ ਆਪਾਂ ਸਾਰੇ ਕੰਮ ਕਾਰ ਕਰਕੇ ਜਾਣੇ ਪੈਣਗੇ ਹੋਣਗੇ। ਅੱਗੇ ਤਾਂ ਰੋਟੀ ਮੰਮੀ ਬਣਾ ਲੈਂਦੇ ਸੀ, ਅੱਜ ਤਾਂ ਇਹਨਾਂ ਦੀਆਂ ਵੀ ਫਿਰ ਮੈਨੂੰ ਪਕਾ ਕੇ ਜਾਣੀਆਂ ਪੈਣਗੀਆਂ। ਤੇ ਥੱਕ ਹੰਬ ਜਮਾਂ ਟੁੱਟੀ ਪਈ ਆ, ਲੱਤਾਂ ਦੁਖੀ ਜਾਂਦੀਆਂ ਸਾਰਾ ਦਿਨ ਤੁਰ ਤੁਰ ਕੇ, ਕਿਉਂਕਿ ਅੱਜ ਸਾਰੇ ਕੰਮਾਂ ਦਾ ਹੀ ਕਾਸਾ ਜਿਹੜਾ ਮੇਰੇ ਤੇ ਆ ਗਿਆ। ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਵਲੌਗ ਇੰਜੋਏ ਕਰ ਸਕੋ।